ਭਾਰਤ ਵਿਕਾਸ ਪ੍ਰੀਸ਼ਦ ਬੁਢਲਾਡਾ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਲਈ ਇੱਕ ਵਿਸ਼ੇਸ਼ ਮੁਹਿੰਮ ਚਲਾਈ ਜਾ ਰਹੀ ਹੈ, ਜਿੱਥੇ ਰਾਸ਼ਨ, ਮੋਮਜਾਮੇ ਤੇ ਮੈਡੀਕਲ ਸਹੂਲਤਾਂ ਬਿਲਕੁਲ ਮੁਫਤ ਉਪਲਬਧ ਕਰਵਾਈਆਂ ਜਾ ਰਹੀਆਂ ਨੇ। ਇਸ ਮੀਂਹ ਕਣੀ ਦੇ ਮੌਸਮ ਵਿੱਚ ਜਿੱਥੇ ਘਰ ਡੁੱਬੇ ਹੋਏ ਨੇ, ਉੱਥੇ ਇਹ ਗਰੀਬ ਤੇ ਲੋੜਵੰਦ ਪਰਿਵਾਰਾਂ ਲਈ ਇੱਕ ਰੋਸ਼ਨੀ ਦੀ ਕਿਰਨ ਬਣੀ ਹੈ। ਪ੍ਰੀਸ਼ਦ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ ਕਿ ਜੇ ਕੋਈ ਵੀ ਦਾਨੀ ਸੱਜਣ ਨਗਦੀ, ਰਾਸ਼ਨ, ਦਵਾਈਆਂ ਜਾਂ ਫਿਰ ਤਰਪਾਲ ਦੇ ਰੂਪ ਵਿੱਚ ਸਹਿਯੋਗ ਦੇਣਾ ਚਾਹੁੰਦਾ ਹੋਵੇ, ਤਾਂ ਉਹ ਵੀ ਇਸ ਪੁੰਨ ਦੇ ਕੰਮ ਵਿੱਚ ਆਪਣਾ ਯੋਗਦਾਨ ਪਾ ਸਕਦੇ ਨੇ। ਕਈ ਪਰਿਵਾਰਾਂ ਨੇ ਇਸ ਸੇਵਾ ਦਾ ਲਾਭ ਲੈ ਚੁੱਕਿਆ ਹੈ, ਉਹਨਾਂ ਨੂੰ ਰਾਸ਼ਨ ਤੇ ਤਰਪਾਲਾਂ ਮਿਲ ਚੁੱਕੀਆਂ ਨੇ।
ਕੱਲ ਭਾਰਤ ਵਿਕਾਸ ਪ੍ਰੀਸ਼ਦ ਬ੍ਰਾਂਚ ਬੁਢਲਾਡਾ ਵੱਲੋਂ ਇੱਕ ਪੋਸਟ ਪਾਈ ਗਈ ਸੀ ਕਿ ਜੇਕਰ ਹੜ੍ਹ ਨਾਲ ਪੀੜਤ ਕਿਸੇ ਜ਼ਰੂਰਤਮੰਦ ਨੂੰ ਕੋਈ ਕਾਗਜ਼, ਰਾਸ਼ਨ ਜਾਂ ਕੋਈ ਦਵਾਈ ਵਗੈਰਾ ਦੀ ਜ਼ਰੂਰਤ ਹੈ, ਉਹ ਭਾਰਤ ਵਿਕਾਸ ਪ੍ਰੀਸ਼ਦ ਦੇ ਜੋ ਤਿੰਨ ਮੈਂਬਰ ਲਗਾਏ ਗਏ ਸੀ, ਉਹਨਾਂ ਨਾਲ ਸੰਪਰਕ ਕਰ ਸਕਦਾ ਹੈ। ਅੱਜ ਕਈ ਜ਼ਰੂਰਤਮੰਦ ਲੋਕਾਂ ਨੇ ਉਹਨਾਂ ਨਾਲ ਸੰਪਰਕ ਵੀ ਕੀਤਾ ਤੇ ਉਹਨਾਂ ਨੂੰ ਨਾਲ ਦੀ ਨਾਲ ਲੋੜੀਂਦੀ ਜੋ ਸਮੱਗਰੀ ਹੈ, ਉਹ ਦੇ ਦਿੱਤੀ ਗਈ। ਤੁਹਾਡੇ ਚੈਨਲ ਰਾਹੀਂ ਮੈਂ ਦੁਬਾਰਾ ਫੇਰ ਹੜ੍ਹ ਪੀੜਤਾਂ ਨੂੰ, ਜੋ ਕਿ ਆਪਣੇ ਆਪ ਸਮਾਨ ਲੈਣ ਦੇ ਯੋਗ ਨਹੀਂ ਹੈਗੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਜੇਕਰ ਕਿਸੇ ਨੂੰ ਛੱਤ 'ਤੇ ਪਾਉਣ ਲਈ ਕਾਗਜ਼ ਚਾਹੀਦਾ ਹੈ ਜਾਂ ਕੁਝ ਦਿਨਾਂ ਲਈ ਲੋੜੀਂਦਾ ਰਾਸ਼ਨ ਚਾਹੀਦਾ ਹੈ ਜਾਂ ਕੋਈ ਮੈਡੀਸਨ ਵਗੈਰਾ ਦੀ ਜ਼ਰੂਰਤ ਹੈ, ਤਾਂ ਉਹ ਸਾਡੇ ਜੋ ਕੱਲ੍ਹ ਅਸੀਂ ਨਾਮ ਦਿੱਤੇ ਗਏ ਸੀ, ਜਿਨ੍ਹਾਂ ਵਿੱਚ ਸ਼੍ਰੀ ਗੋਪੀ ਬੰਸਲ ਜੀ, ਨੀਅਰ ਬੰਗਾਲੀ ਦਾ ਹਸਪੀਟਲ, ਸ਼੍ਰੀ ਚੰਦਨ ਖਟਕ ਜੀ, ਨਜ਼ਦੀਕ ਬੁਆਏ ਸਕੂਲ, ਸ਼੍ਰੀ ਰਜਿੰਦਰ ਗੋਇਲ ਜੀ, ਨਜ਼ਦੀਕ ਡਾਕਟਰ ਬੰਗਾਲੀ ਦਾ ਹਸਪੀਟਲ, ਉਹਨਾਂ ਨਾਲ ਕੰਟੈਕਟ ਕਰ ਸਕਦਾ ਹੈ ਅਤੇ ਨਾਲ ਦੀ ਨਾਲ ਜੋ ਆਪਣਾ ਲੋੜੀਂਦਾ ਸਮਾਨ ਹੈ, ਉਹ ਭਾਰਤ ਵਿਕਾਸ ਪ੍ਰੀਸ਼ਦ ਬ੍ਰਾਂਚ ਬੁਢਲਾਡਾ ਦੇ ਮੈਂਬਰਾਂ ਵੱਲੋਂ ਲੈ ਕੇ ਜਾ ਸਕਦਾ ਹੈ। ਦਾਨੀ ਸੱਜਣਾਂ ਨੂੰ ਵੀ ਮੈਂ ਤੁਹਾਡੇ ਚੈਨਲ ਰਾਹੀਂ ਬੇਨਤੀ ਕਰੂੰਗਾ ਕਿ ਜੋ ਇਸ ਜੱਗ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਹੋਣ, ਉਹ ਵੀ ਇਹਨਾਂ ਮੈਂਬਰਾਂ ਨਾਲ ਸੰਪਰਕ ਕਰਕੇ ਨਗਦ ਰੂਪ ਵਿੱਚ ਜਾਂ ਕਿਸੇ ਵਸਤੂ ਦੇ ਰੂਪ ਦੇ ਵਿੱਚ ਜੋ ਆਪਣੀ ਭੇਟ ਹੈ, ਉਹ ਦੇ ਸਕਦਾ ਹੈ। ਬਹੁਤ ਬਹੁਤ ਧੰਨਵਾਦ।
ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਚਾਹੀਦੀ ਹੈ, ਤਾਂ ਇਹਨਾਂ ਦੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ।